ਗਾਉ ਟੱਪਾ।
ਨਹੀਂ ਮੈਂ ਕਿਹਾ ਵੀ ਇਦਾਂ ਹੁਣ ਮਹਿੰਦੀ ਲੱਗੀ ਕਿੰਨੀ ਸੋਹਣੀ ਲੱਗਦੀ ਤੇ ਪੰਜ ਮੁੰਦੀਆਂ ਇੱਧਰ ਹੋਣ ਤੇ ਪੰਜ ਇੱਧਰ ਹੋਣ। ਦਸ ਮੰਗ ਪੰਜ ਇੱਧਰ ਮੰਗਾ ਹੋਣ ਪੰਜ ਇੱਧਰ ਹੋਣ ਤੇ ਇੱਕ ਹੋਵੇ ਰਾਣੀ ਹਾਰ ਹੋਰ ਕੁਛ ਨਹੀਂ ਚਾਹੀਦਾ ਬਸ ਵਧੀਆ ਸਾ
ਮੇਰਾ ਤਾਂ ਆਪ ਬੜਾ ਦਿਲ ਕਰਦਾ ਮੇਰਾ ਤਾਂ ਆਪ ਰਾਣੀ ਹਾਰ ਪਾਉਣ ਨੂੰ ਵੀ ਇੱਕ ਰਾਣੀ ਹਾਰ ਬਣਾ ਦੇ ਵੇ
ਹਾਂ
ਲੱਤ
ਬੜਾ ਪਾਉਣ ਨੂੰ ਜੀ ਕਰਦਾ।
ਲੱਤਾਂ ਭਾਰ ਨਹੀਂ ਝੱਲਦੀਆਂ ਨੀ ਬੁੱਢੇ ਹੋਣ ਨੂੰ ਦਿਲ ਕਰਦਾ।
ਭੋਲੇ ਦੀ ਵਹੁਟੀ ਨੇ ਪਾਇਆ ਵੇ ਕਹਿੰਦੀ ਪੂਰਾ 2500 ਦਾ ਲਿਆਂਦਾ ਪੂਜਾ ਵਾਲਿਆਂ ਦੇ ਰੈਂਟ ਦਾ ਵੇ ਕਿਤੇ ਉਦਾਂ ਦਾ ਹੀ ਲਿਆ ਦੇ।
ਬੁੱਢੇ ਹੋਣ ਨੂੰ ਦਿਲ ਕਰਦਾ ਕਿ ਬੁੱਢੇ ਹੋ ਗਏ ਆ?
ਨਾ ਭੋਲੀਏ ਗੱਲਾਂ ਕਰ ਮਿੱਠੀਆਂ ਤੂੰ ਮੈਨੂੰ ਕੌੜੀ ਰੰਮ ਲਿਆ ਦੇ।
ਹਾਏ ਵੇ ਮੇਰੇ ਰਾਣੀ ਹਾਰ ਪਾਉਣ ਨੂੰ ਜੀ ਕਰਦਾ।
ਰਹਿਣ ਦੇ ਬਾਹਾਂ ਮੇਰੀਆਂ ਗਲ 'ਚ ਪਾ ਲੈ ਨੀ ਹਾਰੀ ਤੂੰ ਮਿਲ ਜਾ ਮੇਰੀ ਧਾਰ ਮੈਂ ਤੇਰਾ।
ਮਜ਼ਾ ਆ ਗਿਆ ਵੀ ਮਜ਼ਾ ਆ ਗਿਆ ਭੋਲੇ ਨੇ ਤੇ ਵਹੁਟੀ ਨੇ ਗਾਣਾ ਬਹੁਤ ਸੋਹਣਾ ਗਾਇਆ। ਏਦਾਂ ਫੰਕਸ਼ਨ ਹੋ ਰਿਹਾ ਆ।
ਐਦਾਂ ਨਹੀਂ ਹੋ ਰਿਹਾ ਇਹ ਤਾਂ ਗੱਲ ਜੀ ਨਹੀਂ ਬਣੀ ਨਾ।
ਗੱਲ ਨਹੀਂ ਬਣੀ
ਕੋਈ ਨਹੀਂ ਕੈਮਰਾ ਬੰਦ
ਹਾਂ।
ਦੁਬਾਰਾ ਫੇਰ ਬਣਾਓ
ਕਰਕੇ ਦੁਬਾਰਾ ਚ।
ਆਪਾਂ ਨਹੀਂ ਆਪਾਂ ਨੂੰ ਗਾਣਾ ਆਪਾਂ ਗਾਣਾ ਲਿਖਣਾ ਪਊਗਾ।
ਦੁਬਾਰਾ ਟੱਪੇ ਜੋੜੋ। ਹਾਂ ਤੇ ਨਹੀਂ ਨਹੀਂ ਲਿਖਣਾ ਪੈਣਾ ਟੱਪਾ
ਲਿਖਣਾ ਪਊ।
ਗਾਣਾ ਲਿਖਾਈਏ ਕਿਸੇ ਦਾ?
ਉਹ ਅੱਗੇ ਐਦਾਂ ਨਾ ਜਿੱਦਾਂ ਅਚਾਨਕ ਜਿੱਦਾਂ ਇਹ ਗਾਉਂਦੀ ਆ ਉਹ ਫਿਰ ਮੈਨੂੰ ਇਦਾਂ ਗਾਂ ਤੋਂ ਗਾਂਹ ਆ ਜਾਂਦਾ ਹੁਣ ਉਹ ਇਦਾਂ ਕਨਫਿਊਜ਼
ਜੋੜਨਾ ਪੈਣਾ ਸੀ ਸੀ ਹਾਂ। ਅੱਜ ਨਹੀਂ ਆ ਰਿਹਾ ਗਿੱਲੇ ਨੂੰ।
ਆ ਅੱਜ ਤਰਜ ਨਹੀਂ ਅੱਜ ਅੱਜ
ਸੱਚੀ
ਚੱਲ
ਚੱਕਰ ਹੈ ਨਾ ਅੱਜ ਭਾਜੀ ਨੂੰ ਮੈਡੀਸਨ ਮਿਲੀ ਨਹੀਂ।
ਹਾਂ।
ਹਾਂ ਦਵਾਈ ਨਹੀਂ ਖਾਧੀ।
ਇਹ ਹਾਂ
ਆ
ਘਾਟ ਘਾਟ ਚੀਜ਼ ਦੀ ਘਾਟ।
ਘਾਟ ਕਿਹੜੀ ਚੀਜ਼ ਦੀ ਆ ਸੱਚੀ
ਦੱਸਿਆ ਤਾਂ ਰੰਮ ਲਿਆ ਦੇ।
ਕਹਿਆ ਤਾਂ ਹੈਗਾ ਮੈਂ ਗਾਣੇ ਵਿੱਚ ਰੰਮ ਦੀ ਘਾਟ
ਅੱਜ
ਭੋਲੇ ਦੀ ਭੋਲੇ ਦੀ ਬ- ਅਹ ਜਿਹੜੇ ਭੋਲਾ ਆ ਨਾ ਭੋਲੇ ਨੇ ਪਤਾ ਚਾਰ ਬੋਤਲਾਂ ਖਰੀਦੀਆਂ ਆ
ਆ ਮੈਨੂੰ।
ਹਾਂ
ਹਾਂ
ਦੋ ਰੈਟਨ ਲੇਬਲ ਦੀਆਂ ਤੇ ਦੋ ਵੈਲੈਂਟਾਈਨ ਇਹ ਕੀ ਆ ਉਹ?
ਹਾਂ
ਵੈਲੈਂਟਾਈਨ ਦੀਆਂ ਹੈ ਨਾ
ਹਾਂ ਹਾਂ
ਹਾਂ।
ਤੇ ਭੋਲਾ ਪਤਾ ਕੀ ਕਹਿੰਦਾ ਵੀ ਇਹ ਹਜੇ ਥੋੜੀਆਂ ਆ।
ਹੂੰ ਅੱਛਾ ਹੁਣ ਤੇ ਸਕੂਨ ਤਾਂ ਬਹੁਤ ਲੱਗੀ ਹਾਂ
ਇਹ ਥੋੜੀਆਂ ਆ ਤੇ ਹਨਾ ਫੇਰ ਹਨਾ ਜਦੋਂ ਇਹ ਵਾਲੀਆਂ ਦੋ ਦੋ ਬ੍ਰਾਂਡਾਂ ਖਰੀਦ ਲਈਆਂ ਤੇ ਮੁੜ ਕੇ ਭੋਲੇ ਨੇ ਹਨਾ ਹੋਰ ਕਿਸੇ ਮਾਰਕੀਟ ਚਲ ਗਿਆ ਉੱਥੇ ਦਸ ਪਈ ਹੋਰ ਬ੍ਰਾਂਡ ਹਨਾ ਤੇ ਕਹਿੰਦਾ ਹਾਂ ਉਦਣ ਮੈਂ ਹਨਾ ਆ ਲੈ ਕੇ ਆ ਹੁਣ ਇੱਥੇ ਆ ਲੱਗੀ ਆ।
ਹਾਂ ਰੈੱਡ ਹਾਂ ਹਾਂ ਉਹ ਵੀ ਲੈ ਲੈਣੀ।
ਹੈ? ਮੈਂ ਕਿਹਾ ਚਾਰ ਤਾਂ ਤੁਸੀਂ ਅੱਗੇ ਲੈ ਲਈਆਂ। ਕਹਿੰਦਾ ਲੈ ਇਹ ਤਾਂ ਹਜੇ ਸ਼ੁਰੂਆਤ ਕੀਤੀ ਆ।
ਹਾਂ
ਤੇ ਹਜੇ ਤਾਂ ਮੈਂ ਹੋਰ ਖਰੀਦੂੰਗਾ ਵੀ ਮੈਂ ਕਿਹਾ ਵੀ ਆ ਵੀ ਲੈ ਲਓ ਹਨਾ ਵੀ ਜਿਹੜੇ ਬ੍ਰਾਂਡ ਲੱਗੇ ਆ ਹਨਾ ਵੀ ਇਹ ਕਾਹਤੇ ਵੀ ਆਪਾਂ ਛੱਡਣਾ।
ਨਵੇਂ ਸਾਲ ਤੱਕ ਇਕੱਠੀਆਂ ਕਰਾਂਗੇ। ਹਾਂ
ਤੇ ਫਿਰ ਕਹਿੰਦਾ ਅੱਛਾ ਚੱਲ ਕੋਈ ਗੱਲ ਨਹੀਂ ਛੁੱਟੀਆਂ ਸਾਰੀਆਂ 15 ਆ।
ਤਾਂ ਬੋਤਲਾਂ ਵੀ 15 ਚਾਹੀਦੀਆਂ।
ਬੋ- ਬੋਤਲਾਂ ਚਾਰ ਖਰੀਦ ਲਈਆਂ।
ਹਾਂ ਫੇ ਘਾਟਾ ਨਾ ਏਦਾਂ।
ਫੇਰ ਪਤਾ ਨਹੀਂ ਨਹੀਂ ਫੇਰ ਪਤਾ ਕੀ ਕਹਿਣਾ?
ਹੂੰ
ਹੁਣ ਜੇ ਇੱਕ ਬੋਤਲ ਖੁੱਲੀ ਆ ਹਨਾ ਤੇ ਹਨਾ ਉਹ ਉਹ ਮੁੱਕ ਗਈ ਆ ਤੇ ਹੁਣ ਮੇਰੇ ਵਰਗੇ ਨੂੰ ਥੋੜਾ ਪਤਾ ਵੀ ਉਹ ਹੁਣ ਖੁੱਲੀ ਸੀ ਤਾਂ ਉਹ ਮੁੱਕ ਗਈ ਆ ਤੇ ਇਹਨੇ ਪਤਾ ਕੀ ਕਰਨਾ?
ਹੂੰ ਹਾਂ ਹਾਂ ਹਾਂ
ਓਕੇ ਹੁਣ ਹਨਾ ਉਹ ਬੋਤਲ ਹਨਾ ਜਲਦੀ ਜਲਦੀ ਨਾ ਜਿਹੜੀ ਮੁੱਕ ਗਈ।
ਹਾਂ
ਤੇ ਉਹ ਨਾ ਉਹ ਫੇਰ ਅਲਮਾਰੀ ਚ ਟਿਕਾ ਲੈਣੀ ਆ।
ਅੱਛਾ।
ਅਲਮਾਰੀ ਚ ਟਿਕਾ ਕੇ ਨਾ ਤੇ ਮੈਂ ਜਦੋਂ ਹੈ ਨੀ ਗੀ ਉਹ ਉੱਥੋਂ ਹੀ ਕੱਢਣੀ ਆ ਖਾਲੀ ਬੋਤਲ ਤੇ ਬਾਹਰ ਸਿੱਟੇ ਹੋਣੀ ਆ।
ਹਾਂ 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 ਅੱਛਾ।
ਉਹ ਬਾਹਰ ਸਿੱਟੇ ਆਂਦੀ ਹੁਣ ਮੈਨੂੰ ਥੋੜਾ ਪਤਾ ਵੀ ਉਹ ਮੁੱਕ ਗਈ ਆ ਤਾਂ ਉਹ ਬਾਹਰ ਸਿੱਟੇ ਆਂਦੀ ਆ।
ਹਾਂ
ਤੇ ਫਿਰ ਦੁਬਾਰਾ ਹਨਾ ਦੂਜੀ ਬੋਤਲ ਦੂਏ ਦਿਨ ਉਹ ਰੱਖ ਲੈਣੀ ਆ।
ਹਾਂ
ਤੇ ਪੈਗ ਲਾਉਣੇ ਸ਼ੁਰੂ ਹੋ ਜਾਣੇ ਆ।
ਹਾਂ
ਤੇ ਮੈਂ ਕਹਿਣਾ ਅੱਛਾ ਵੀ ਅੱਜ ਕਿੰਨੇ ਪੈਗ ਲਾ ਲਏ?
ਹਾਂ ਹਾਂ
ਲੈ ਤੈਨੂੰ ਪਤਾ ਕਿੱਦਣ ਦੀ ਬੋਤਲ ਲੈ ਕੇ ਆਂਦੀ ਆ?
ਚੋਰੀ ਚੋਰੀ ਤਾਂ ਫੜੀ ਜਾਂਦੀ ਭਾਜੀ।
ਤੈਨੂੰ ਪਤਾ ਇਹਨੂੰ ਕਿੱਦਣ ਦੀ ਲੈ ਕੇ ਆਂਦੀ ਆ?
ਹਾਂ
ਤੈਨੂੰ ਦੇਖਿਆ ਮੈਨੂੰ ਕਿੰਨੇ ਦਿਨ ਹੋ ਗਏ ਇਹਨੂੰ ਪੀਂਦੇ ਨੂੰ?
ਹਾਂ
ਮਹੀਨਾ ਹੋ ਚੱਲਾ ਮਹੀਨਾ ਬੋਤਲ ਲੈ ਕੇ ਆਂਦੀ ਨੂੰ।
ਅੱਛਾ।
ਹਜੇ ਆ ਦੇਖ ਆ ਦੇਖ ਇਹ ਇੱਥੇ ਗਈ ਆ।
ਇੰਨੀ ਹਾਂ ਅਜੇ ਪੂਰੀ ਭਰੀ ਆ ਸਮਝ ਲਾ ਥੋੜੀ ਖਾਲੀ ਆ।
ਇਹ ਇਹ- ਇਹ- ਇੱਥੇ ਗਈ ਹਜੇ ਇਹ ਇਹ ਹਜੇ ਲੈ ਦੇਖ ਲਾ ਤੇਰੇ ਸਾਹਮਣੇ ਹੀ ਆ।
ਹਾਂ।
ਦੋ ਹੀ ਪੈਗ ਬਸ ਇੰਨੇ ਦੇਖੀ ਦੇਖੀ ਪੈਗ ਮੈਂ ਨਾ ਇਹ ਇੰਨੇ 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 ਤਾਂ ਦੋ ਪੈਗ ਲਾਉਣਾ ਮੋਟੇ ਇਹ ਮਹੀਨਾ ਹੋ ਗਿਆ ਦੇਖ ਲੈ ਹਜੇ ਤੱਕ ਨਹੀਂ ਮੁੱਕੀ ਮੈਂ ਕਿਹੜਾ ਪੀਣਾ?
ਤੇ ਭੋਲੇ ਦੀ ਵਹੁਟੀ ਤੇ ਹੁਸ਼ਿਆਰ ਬੜੀ ਆ। ਹਾਂ
ਤੈਨੂੰ ਪਤਾ ਹੀ ਆ।
ਹੋ ਦੇਖ
ਮੈਂ ਕਿਹੜਾ ਪੀਣਾ? ਤੈਨੂੰ ਪਤਾ ਹੀ ਆ। ਮੈਂ ਕਹਿਣਾ ਅੱਛਾ ਠੀਕ ਆ। ਉਹ ਮੈਨੂੰ ਬਾਜੀ ਹਨਾ ਫੇਰ ਪਤਾ ਲੱਗਾ ਇੱਕ ਇੱਕ ਦਿਨ।
ਜਦੋਂ ਬੋਤਲਾਂ ਸਾਰੀਆਂ ਦੇਖੀਆਂ।
ਨਹੀਂ ਨਹੀਂ ਜਦੋਂ ਮੈਂ ਉਹ ਅਲਮਾਰੀ ਖੋਲੀ ਉੱਥੇ ਖਾਲੀ ਬੋਤਲ ਵੀ ਉੱਥੇ ਟਿਕੀ।
ਫੇਰ ਚੋਰੀ ਫੜ ਹੋਈ।
ਭੋਲਾ ਨਹੀਂ ਫਿਰ ਭੋਲਾ ਨੀਗਾ ਓਦਾਂ ਹੀ ਭੋਲਾ ਵਾ।
ਹਾਂ ਦੂਜਿਆਂ ਨੂੰ ਭੋਲਾ ਬਣਾ ਰਹੇ ਆ ਨਾ ਅਸੀਂ। ਤੇ ਹਨਾ ਉਹ ਫੇਰ ਮੈਨੂੰ ਪਤਾ ਲੱਗਾ ਜਦੋਂ ਮੈਂ ਬੋਤਲ ਦੇਖੀ ਉੱਥੇ।
ਓ ਮਾਈ ਗੋਡ
ਮੈਂ ਕਿਹਾ ਇਹ ਖਾਲੀ ਕਰਕੇ ਵੀ ਬੋਤਲ ਇੱਥੇ। ਫੇਰ ਮੈਨੂੰ ਪਤਾ ਲੱਗਾ ਵੀ ਖਾਲੀ ਕਰਕੇ ਵੀ ਇੱਥੇ ਤੇ ਭਰੀ ਵੀ ਇੱਥੇ ਤੇ ਮੁੜ ਕੇ ਉਹ ਚੋਂ ਪੀ ਕੇ ਤੇ ਕਹਿਣਾ ਇਹ ਤਾਂ ਮਹੀਨਾ ਹੀ ਹੋ ਗਿਆ।
ਧਿਆਨ ਰੱਖਿਆ ਕਰ ਉੱਤੇ ਮਾਰਕਰ ਲਿਆ ਦਿੰਨੇ ਜਿਹੜਾ ਨਾਮ ਮਿਟਣ ਵਾਲਾ ਨਿਸ਼ਾਨੀ ਲਾਤੀ।
ਆ ਨਿਆਣੇ ਵਾਲਾ ਜਿਹੜਾ ਹੁੰਦਾ ਕਾਲਾ ਜਿਹਾ ਮਾਰਤਾ ਉੱਤੇ।
ਨਿਸ਼ਾਨੀ ਲਾ ਲਈ ਉੱਤੇ ਲਿਖਤੀ ਆ ਇੰਨੇ ਤਰੀਕ।
ਨਾਲੇ ਰੋਜ਼ ਨਿਸ਼ਾਨੀ ਵੀ ਲਾਤੀ ਇੱਥੇ ਤੱਕ ਪੀਤੀ ਆ।
ਲੈ ਨਾ ਨਿਸ਼ਾਨੀ ਤਾਂ ਭਾਈ ਕੀ ਲਾਉਣੀ ਨਹੀਂ ਡਾਇਲੋਗ
ਭਾਈ ਨੇ ਕਿਹੜਾ ਤੁਸੀਂ ਨਵੇਂ ਆਈਡੀਆ ਦੱਸੀ ਆ।
ਹਾਂ
ਤੈਨੂੰ ਪਤਾ ਹੀ ਆ ਮੋਟੇ ਮੈਂ ਕਿਹੜਾ ਪੀਣਾ?
ਹਾਂ ਹਾਂ
ਨਾਲੇ ਮੈਂ ਕਿਹੜਾ ਬਾਹਰ ਜਾ ਕੇ ਪੀਂਦਾ।
ਘਰੇ ਪੀਣਾ
ਮੈਂ ਤਾਂ ਘਰ ਤੇਰੇ ਸਾਹਮਣੇ ਹੀ ਆ ਬਸ ਇਹ ਦੇਖੀ ਇਹ ਇੰਨੇ ਇੰਨੇ ਦੋ ਪੈਗ ਬਸ।
ਹਾਂ
ਉਹ ਦੋ ਥੋੜੋ ਹੁੰਦੇ ਆ।
ਹਾਂ।
ਪੈਗ ਅਸੀਂ ਪੰਜ ਛੇ ਲਾ ਕੇ ਬਹਿ ਕੇ ਮੈਨੂੰ ਕਹੀ ਜਾਣਾ ਬਸ ਇੰਨੇ ਦੋ ਹੀ ਲਾਉਣੇ। ਉਹ ਦੋ ਪੈਗ ਲਾ ਲਾ ਕੇ ਉਹ ਬੋਤਲ ਤਾਂ ਹਫਤਾ ਨਹੀਂ ਕੱਢਦੀ।
ਭਾਜੀ ਅੱਜ ਸੋਚਦਾ ਨਾ ਵੀ ਪਤਾ ਕਿੱਦਾਂ ਲੱਗ ਗਿਆ।
ਮੈਨੂੰ ਪਤਾ ਲੱਗ ਗਿਆ ਪਿੱਛੇ ਜਿਹਾ ਤੇ ਹੁਣ ਹੁਣ ਨਹੀਂ ਮੈਂ ਯਕੀਨ ਕਰਦੀ।
ਚੋਰੀ ਤੇਰੀ ਫੜੀ ਗਈ।
ਅੱਗੇ ਮੈਂ ਕਹਿਣਾ ਅੱਛਾ ਠੀਕ ਹੈ ਮੈਨੂੰ ਕੀ ਪਤਾ ਮੈਨੂੰ ਨਹੀਂ ਸੀ ਪਤਾ ਲੱਗਦਾ ਸੱਚੀ। ਹੁਣ ਪਤਾ ਲੱਗਾ ਮੈਨੂੰ।
ਮੈਂ ਲਿਆ ਕੇ ਰੱਖ ਲੈਣੀ ਉੱਥੇ ਫੇਰ।
ਫੇਰ ਰੱਖ ਲੈਣੀ ਨਵੀਂ ਲਿਆ ਕੇ।
ਅੱਛਾ ਇਹ ਸ਼ਾ ਇਹ ਕਾਂਡ ਸੀ।
ਆ ਅੱਛਾ ਉਹ ਮੁੱਕ ਜਾਣੀ ਤੇ ਹੋਰ ਲੈ ਆਉਣੀ।
ਇਹ ਮੈਨੂੰ ਪਤਾ ਥੋੜੋ ਲੱਗਣ ਯਾਰ ਮਕਾ ਕੇ ਉੱਥੇ ਰੱਖ ਲੈਣੀ ਉਹ ਸਿੱਟੇ
ਨਹੀਂ ਪਹਿਲੇ ਸਮਾਨ ਲਿਆ ਕੇ ਰੱਖਣਾ। ਨਹੀਂ ਡੇਲੀ ਥੋੜਾ ਪੀਂਦਾ ਭਾਜੀ।
ਹਾਂ।
ਹੋਣੀ ਨਵੀਂ ਲਿਆ ਕੇ ਟਿਕਾ ਲੈਣੀ।
ਵੀ ਇਹਨੂੰ ਕਿਹੜਾ ਪਤਾ ਲੱਗਣਾ।
ਹਾਂ ਉਹੀ ਆ ਮਹੀਨਾ ਹੋ ਗਿਆ।
ਭੋਲੇ ਰਾਣੀ ਨੂੰ ਕੁਛ ਨਹੀਂ ਪਤਾ ਲੱਗਦਾ।
ਮਹੀਨਾ ਥੋੜੋ ਉਹ ਤਾਂ ਦੋ ਦੋ ਮਹੀਨੇ ਨਹੀਂ ਮੁੱਕਦੇ।
ਇਹ ਭੋਲੀ ਬਹੁਤ ਚਲਾਕ ਹੋਈ ਜਾਂਦੀ ਹੁਣ।
ਹੁਣ ਕਹਿੰਦੇ ਆ ਹੁਣ ਏਦਾਂ ਹੀ ਕਹਿੰਦਾ ਕਹਿੰਦਾ ਅੱਗੇ ਤੂੰ ਭੋਲੀ ਹੁੰਦੀ ਸੀ ਹੁਣ ਤੂੰ ਤੂੰ ਚਲਾਕ ਹੋਈ ਜਾਂਦਾ ਹੁਣ ਮੈਨੂੰ ਪਤਾ
ਕਿ ਪੰਜ ਪੰਜ ਸਾਲ ਹੋ ਗਏ ਕਿ ਇੱਥੇ ਆਈ ਨੂੰ ਪਾਣੀ ਲੱਗਣਾ ਹੁਣ ਗਾਂਹ ਜਾ ਕੇ।
ਹੁਣ ਮੈਨੂੰ ਪਤਾ ਲੱਗਦਾ ਭਾਜੀ ਕੀ ਕਰਦਾ ਭੋਲਾ ਤੁਹਾਡਾ ਇਹ।
ਹਾਏ ਓਏ। ਏ ਭੋਲੇ।
ਬੋਤਲ ਮੈਂ ਕੱਢਦਾ ਹਫਤਾ ਨਹੀਂ ਤੇ ਮੈਨੂੰ ਕਹਿੰਦਾ ਮਹੀਨਾ ਹੋ ਗਿਆ ਲੈ ਕੇ ਆਂਦੀ ਨੂੰ ਹਜੇ ਵੀ ਨਹੀਂ ਮੁੱਕੀ। ਮੈਂ ਖੁਦ ਦੇਖਦੀ ਰਹਿੰਦੀ ਹਾਏ ਅੱਛਾ ਹਜੇ ਵੀ ਨਹੀਂ ਮੁੱਕੀ ਅੱਛਾ। ਮੈਂ ਕਿਹਾ ਅੱਛਾ ਅੱਛਾ ਠੀਕ ਆ। ਹੁਣ
ਮੈਂ ਕਹਿੰਦਾ ਥੋੜੀ ਜਿਹੀ ਥੋੜੀ
ਨੇ ਜਦੋਂ ਭਾਜੀ
ਹੁਣ ਪਤਾ ਲੱਗਾ।
ਹੁੰਦਾ
ਲਿਆਉਂਦਾ ਵਾ ਜਦੋਂ ਬਾਹਰੋਂ ਭਾਜੀ ਆਉਂਦਾ ਤੇ ਕਿਹੜੇ ਝੋਲੇ 'ਚ ਸਮਾਨ ਲਿਆਉਂਦਾ ਸੀ ਤੇ ਪਹਿਲਾਂ ਸ-
ਆਪ ਹੀ ਲੈ ਕੇ ਆਉਂਦਾ ਭੈਣੇ ਸਮਾਨ ਸਾਨੂੰ ਪਤਾ ਕੀ?
ਇਹਨੂੰ ਪਤਾ ਕਿਸੇ ਸਮਾਨ ਦਾ?
ਮੇਰਾ ਸੁਣ ਲੈ ਹਾਂ ਸਮਾਨ ਦੀ ਸੁਣ ਲਓ ਹੁਣ। ਮੈਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਬੋਤਲ ਕਦੋਂ ਆਈ ਤੇ ਕਦੋਂ ਮੁੱਕ ਗਈ?
ਹੂੰ ਕਿੱਦਾਂ ਨੀ ਪਤਾ ਲੱਗਦਾ ਹੂੰ ਹਾਂ
ਪੁੱਛੋ ਕਿੱਦਾਂ ਨਹੀਂ ਪਤਾ ਲੱਗਦਾ। ਹੁਣ ਜਦੋਂ ਅਸੀਂ ਉੱਪਰ ਚ ਗਏ ਆ ਹਨਾ ਸਮਾਨ ਲੈਣ। ਸਮਾਨ ਕਿਹਨੇ ਲੈਣਾ ਹੁੰਦਾ? ਭੋਲੇ ਨੇ ਸਾਰਾ ਸਮਾਨ ਲੈਣਾ ਹਨਾ?
ਹਾਂ ਹਾਂ
ਹੁਣ ਭੋਲੇ ਨੇ ਸਮਾਨ ਲੈ ਲਿਆ ਤੇ ਜਦੋਂ ਹੁਣ ਕਾਸੇ ਤੇ ਵਾਰੀ ਪੈਸੇ ਦੇਣ ਦੀ ਆ ਗਈ ਇਹਨੇ ਪਤਾ ਕੀ ਕਹਿਣਾ ਸਾਨੂੰ?
ਹਾਂ
ਚਲੋ ਤੁਸੀਂ ਬਾਹਰ।
ਝੂਟੇ ਦਵਾਓ ਨਿਆਣਿਆਂ ਨੂੰ।
ਨਿਆਣਿਆਂ ਕੋ ਚਲ ਜਾ।
ਹਾਂ
ਬਾਹਰ ਚਲ ਜਾਓ ਤੇ ਨਿਆਣਿਆਂ ਨੂੰ ਖਿਡਾ ਲਓ। ਹਨਾ?
ਹਾਂ
ਤੇ ਹੁਣ ਭੋਲੇ ਨੇ ਹੁਣ ਆਰਡਰ ਦੇ ਦਿੱਤਾ ਕਿ ਜਾ ਕੇ ਨਿਆਣੇ ਖਿਡਾ ਲਾ ਨਿਆਣਿਆਂ ਕੋ ਚਲ ਜਾ। ਮੈਂ ਨਿਆਣਿਆਂ ਕੋ ਜਾ ਕੇ ਖਿਡਾਉਣ ਲੱਗ ਪੈਣਾ।
ਹਾਂ ਹਾਂ
ਮੈਂ ਨਿਆਣਿਆਂ ਨੂੰ ਖਿਡਾ ਰਹੀ ਆ। ਤੇ ਭੋਲੇ ਹੁਣਾਂ ਨੇ ਨਾ ਸਮਾਨ ਲੈ ਕੇ ਸਾਡੇ ਕੋਲ ਥੋੜਾ ਹੋਣਾ ਸਿੱਧਾ ਹੀ ਗੱਡੀ 'ਚ ਸਮਾਨ ਰੱਖਣ ਚੱਲ ਜਾਣਾ।
ਹਾਂ ਤੇ ਭ- ਭੋਲੇ ਨੂੰ ਕਸ਼ਟ ਨਾ ਨਾ ਭੋਲੇ ਰਾਣੀ ਨੂੰ ਪਵੇ।
ਤੇ ਹਨਾ ਸ- ਸਮਾਨ ਗੱਡੀ 'ਚ ਰੱਖ ਕੇ ਫੇਰ ਉੱਪਰ ਆ ਜਾਣਾ। ਆ ਗਿਆ ਸਮਾਨ ਲੈਣ ਦਾ ਮੈਂ ਤਾਂ ਗੱਡੀ 'ਚ ਵੀ ਰੱਖਿਆ ਆ।
ਅੱਛਾ।
ਇਹ ਵੀ ਪਤਾ ਨਾ ਲੱਗੇ।
ਤੇ ਫੇਰ ਹੁਣ ਤੁਸੀਂ ਮੈਨੂੰ ਦੱਸੋ ਭੋਲੇ ਭੋਲੇ ਦੀ ਘਰ ਵਾਲੀ ਨੂੰ ਕੀ ਪਤਾ ਕਿ ਬੋਤਲ ਕਿਹੜੇ ਵੇਲੇ ਖਰੀਦ ਲਈ ਤੇ ਕਿਹੜੇ ਵੇਲੇ ਗੱਡੀ 'ਚ ਚੱਲ ਗਈ ਤੇ ਕਿਹੜੇ ਵੇਲੇ ਘਰ ਚਲੀ ਕਿਹੜੇ ਵੇਲੇ ਉਹ ਬੁੱਕ- ਮੁੱਕ ਕੇ ਤੇ ਉਹ ਬਾਹਰ ਵੀ ਚੱਲ ਗਈ।
ਥੱਲੇ ਡਸਟਬਿਨ 'ਚ ਵੀ ਚੱਲ ਗਈ ਤਾਂ ਅਗਲੇ ਲੈ ਵੀ ਗਏ।
ਲੈ ਵੀ ਭੋਲਿਆ ਫੇਰ ਤੇਰੇ ਸਾਰੇ ਖੁੱਲ ਗਈ ਹੁਣ।
ਭੋਲਿਆ ਚੋਰੀ ਤੇਰੀ ਫੜੀ ਗਈ ਔਰ ਰਿਕਾਰਡ ਹੋ ਗਿਆ ਸਾਰਾ ਕੁਝ
ਇਹ ਇਦਾਂ ਹੀ ਇਦਾਂ ਹੀ ਨਹੀਂ ਨਹੀਂ ਭਾਜੀ ਮੈਂ ਕਹਿਣਾ ਹਨਾ ਵੀ ਮੇਰੇ ਨਾਲ ਹੀ ਜਾਂਦਾ ਆ ਤੇ ਹਨਾ ਇਹ ਬੋਤਲਾਂ ਕਿਹੜੇ ਵੇਲੇ ਆ ਜਾਂਦੀਆਂ ਆ ਤੇ ਹਨਾ ਇਹ ਵੀ ਮੁੱਕ ਕੇ ਉੱਥੇ ਪਈ ਹੁੰਦੀ ਫੇਰ ਮੈਨੂੰ ਪਤਾ ਲੱਗਾ ਹਜੇ ਮੈਂ ਇਹ ਅੱਜ ਦੇਖੀ ਪਈ ਹਨਾ
ਹੁਣ ਸਬੂਤ ਵੀ ਬਣ ਗਿਆ।
ਹੂੰ
ਮੈਂ ਮੁੱਕੀ ਹੋਈ ਬੋਤਲ ਉਹ ਦੂਏ ਦਿਨ ਦੂਏ ਕੁ ਦਿਨ ਫੇਰ ਇੱਕ ਇਹ ਵੀ ਕੱਲ ਵੀ ਮੁੱਕੀ ਸੀ ਅੱਜ ਵੀ ਮੁੱਕੀ। ਇਹ ਆ ਕੀ ਚੱਕਰ ਆ?
ਰੋਜ਼ ਇੱਕ ਬੋਤਲ ਮੁੱਕਦੀ।
ਇਹ ਮੈਨੂੰ ਫੇਰ ਪਤਾ ਲੱਗਾ ਮੈਂ ਕਿਹਾ ਨਹੀਂ ਇਹ ਮੈਂ ਕਿਹਾ ਮੈਨੂੰ ਠੀਕ ਨਹੀਂ ਕਰ ਰਹੇ ਤੁਸੀਂ ਕੁਛ ਗੜਬੜ ਆ ਮੈਂ ਕਿਹਾ ਇਹ ਰੋਜ਼ ਹੀ ਇੱਥੇ ਪਈ ਹੁੰਦੀ ਜਦੋਂ ਦੇਖ ਲਓ।
ਪੈਗ ਲਾਉਣ ਵਾਲਿਆਂ ਕੋ ਬਹੁਤ ਰਾਹ ਹੁੰਦੇ।
ਮੈਂ ਲਾਉਣਾ ਤੇਰੇ ਸਾਹਮਣੇ ਹੀ ਆ।
ਮੈਂ ਪਤਾ ਨਹੀਂ ਨਹੀਂ ਭੈਣ ਗੱਲ ਸੁਣ ਲਾਉਣੇ ਤਾਂ ਮੇਰੇ ਸਾਹਮਣੇ ਹੀ ਆ ਪਰ ਗੱਲ ਇਹ ਵੀ ਲਾ ਦੋ ਹੀ ਲਾਉਣੇ ਇੰਨੇ ਇੰਨੇ ਦੇਖ ਲਾ ਕਿੰਨੀ ਕੁ ਕਿਤੇ ਇੰਨੇ ਇੰਨੇ।
ਨਹੀਂ ਉਹਦਾ ਲਿਆਉਣ ਨੂੰ
ਉਧਰ ਉਹ ਕਹਿੰਦੇ ਮੈਂ ਦੋ ਤਿੰਨ ਹੋਰ ਲਾ ਦਿੰਦਾ।
ਮਹੀਨਾ ਹੋ ਗਿਆ ਇਹ ਨਹੀਂ ਮੁੱਕੀ ਮੈਂ ਇੱਧਰ ਨੂੰ ਹੁਣ ਆਏ ਨੇ ਜਾਨੂੰ ਫੇਰ ਫੇਰ ਮੈਂ ਆ ਕੇ ਬਹਿ ਜਾਣਾ ਦੇਖ ਲਾ ਤੇਰੇ ਸਾਹਮਣੇ ਇੱਕ ਲਾਇਆ ਸੀ ਆ ਦੂਜਾ।
ਪੇਪਰ ਦਾ ਕਿਹੜਾ ਤਾਂ ਰੋਜ਼ ਦਾ ਹੁੰਦਾ।
ਦੂਜਾ ਦੋ ਤਿੰਨ ਤੇ ਚੋਰੀ ਪੀ ਲੈਣੇ
ਤੇ ਮੈਂ ਆਖਣਾ ਹਾਏ ਇਹ ਕਿਹੜੇ ਵੇਲੇ ਇੰਨਾ ਥੋੜੋ ਪਤਾ ਵੀ ਅਸੀਂ ਤਾਂ ਬਾਹਰ ਹੁੰਦੇ ਕਿ ਨਿਆਣੇ ਖਿਡਾਉਣ ਡੇ ਤੇ ਕਾਸੇ ਉਹਨਾਂ ਦੇ ਬੋਤਲਾਂ ਲਿਆ ਕੇ ਤੇ ਚਲੋ ਜੀ ਉਹ ਤੇ ਬੋ ਆਹੋ।
ਗੱਡੀ 'ਚ ਵੀ ਆ ਜਾਂਦੀਆਂ ਤੇ ਫਿਰ ਘਰੇ ਸੌਦਾ ਕਿੱਦਾਂ ਆਉਂਦਾ ਉਦੋਂ ਨੀ ਪਤਾ ਲੱਗਦਾ।
ਇਹਨੂੰ ਪਤਾ ਕਿ ਸੌਦੇ ਦਾ?
ਉਦੋਂ ਬੜਾ ਪਤਾ
ਪੁੱਛ ਲਓ ਭਾਵੇਂ।
ਮੈਨੂੰ ਸਵਾਹ ਪਤਾ ਹੋਣਾ ਇਹਨੇ ਕਹਿਣਾ ਮੈਂ ਆਪੇ ਟਿਕਾ ਲੈਣਾ ਤੂੰ ਬਹਿ ਜਾ ਨਿਆਣਿਆਂ ਕੋਲ ਚੱਲ ਜਾ।
ਇਹਨੂੰ ਪਤਾ ਕਿ ਸਮਾਨ ਦਾ? ਪਤਾ ਤੈਨੂੰ ਕਿ ਸਮਾਨ ਦਾ ਕਿਹੜਾ ਸਮਾਨ ਲਿਆਉਣਾ
ਪਤਾ ਲੱਗਾ
ਮੈਨੂੰ
ਵਾ?
ਪਤਾ ਲੱਗਾ।
ਸਮਾਨ ਦਾ ਕੀ ਤਾਂ ਪਤਾ ਲੱਗੂਗਾ।
ਹਾਂ।
ਕੋਈ ਨੀ ਕੋਈ ਨਾ ਤੁਸੀਂ ਕੱਪੜੇ ਕੁੱਪੜੇ ਲਾਓ ਮੈਂ ਰੱਖਦਾ ਮੈਂ ਟਿਕਾਉਣਾ।
ਮੈਂ ਟਕੋਰਾ ਸਿਆ
ਤੇ ਗੱਲਾਂ ਦੇ ਵਿੱਚ ਹੋਰ ਹੁੰਦੀਆਂ ਵਿੱਚ ਟਿਕਾਉਣਾ ਤਾਂ ਕਾਹਦਾ ਹੀ ਹੁੰਦਾ ਭਲਾ ਸਮਾਨ।
ਆਏ ਓਏ ਰੱਬਾ। ਓਏ ਹੋਏ।
ਉਹ ਸਿਰ ਦਿਖਾਉਣ ਲਾਤਾ ਇਹ ਜਨਾਨੀ ਨੇ। ਹਾਏ।
ਅੱਜ ਭੋਲੇ ਦੇ ਸਾਰੇ ਪਰਦੇ ਖੁੱਲ ਗਏ। ਭੋਲਾ ਵੀ ਸੋਚਦਾ ਹੋਣਾ ਇਹਦੇ ਚਿਰ ਦਾ ਵੀ ਇਹਨਾਂ ਨੂੰ ਕਿਸੇ ਨੂੰ ਕੁਝ ਨਹੀਂ ਪਤਾ।
ਲੈ ਹੋਰ। ਕਿਸੇ ਨੂੰ ਨਹੀਂ ਪਤਾ ਵੀ ਮੈਂ ਕੀ ਕਰਦਾ।
ਅੱਜ ਹੀ ਪਤਾ ਲੱਗਾ।
ਹੋਰ। ਇਹ ਮੈਂ ਹਨਾ ਬੜੀ ਹੈਰਾਨ ਪਿਛਲੇ ਸਾਲ।
ਹਾਂ
ਹੈ ਕਹਿੰਦੇ ਮਤਲਬ ਭੋਲੇ ਨੇ ਸ਼ਰਾਬ ਲੈ ਕੇ ਨਹੀਂ ਆਂਦੀ ਸ਼ਰਾਬ ਨਹੀਂ ਲੈ ਕੇ ਆਂਦੀ ਹੈਗੀ। ਇਹ ਕਿ ਇਹ ਨਹੀਂ ਨਹੀਂ ਇਹ ਨਾ ਇਹ ਸਾਡੇ ਨਾਲ ਹੀ ਗਏ ਸੀਗੇ ਵੀ ਇਹ ਚੀਜ਼ਾਂ ਚੂਜ਼ਾਂ ਇਕੱਠਿਆਂ ਨੇ ਖਰੀਦੀਆਂ ਤੇ ਇਹ ਬੋਤਲਾਂ ਕਿੱਥੋਂ ਆ ਗਈਆਂ ਘਰ?
ਹੂੰ ਪੀਣੀ ਨੀ ਐਤਕੀ ਹੂੰ।
ਤੇ ਮੈਂ ਬਾਅਦ ਚੋਂ ਪੁੱਛਿਆ ਮੈਂ ਕਿਹਾ ਵੀ ਆਪਾਂ ਇਕੱਠੇ ਗਏ ਸੀਗੇ ਇਹ ਤੁਸੀਂ ਕਿਹੜੀ ਮਾਰਕੀਟ ਚੋਂ ਖਰੀਦ ਕੇ ਲੈ ਕੇ ਆਏ? ਕਹਿੰਦੇ ਜਦੋਂ ਤੁਸੀਂ ਬਾਹਰ ਚਲ ਗਏ ਮੈਂ ਭੱਜ ਕੇ ਜਾ ਕੇ ਦੋ ਬੋਤਲਾਂ ਲੈ ਆਈ।